Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਅੱਜ ਭਾਰਤ ਦਾ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਅਸੀਂ। ਪਹਿਲਾਂ ਤਾਂ ਇਸ ਦਿਵਸ ਦੀ ਸਾਰੇ ਹੀ ਭਾਰਤੀ ਲੋਕਾਂ ਨੂੰ ਬਹੁਤ ਦਿਲੋਂ ਮੁਬਾਰਕਬਾਦ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬੁੱਧ ਸਿੰਘ ਨੀਲੋਂ ਹੋਰਾਂ ਦਾ ਲਿਖਿਆ ਮਿਡਲ ਗਣਤੰਤਰ ਦਿਵਸ ਤੋਂ ਵੋਟਤੰਤਰ, ਭੀੜਤੰਤਰ ਤੇ ਫਿਰ ਡਾਂਗਤੰਤਰ ਬਣਦਾ ਸਫ਼ਰ ਜਿਹੜਾ ਇਹ ਮਿਡਲ ਹੈ ਤੁਹਾਡੀ ਸੇਵਾ 'ਚ ਕਰ ਰਹੇ ਹਾਂ ਪੇਸ਼। ਬੁੱਧ ਸਿੰਘ ਨੀਲੋਂ ਜਿਹੜੇ ਕਰੰਟ ਮਾਮਲੇ ਹੁੰਦੇ ਆ ਉਹਨਾਂ ਤੇ ਬਹੁਤ ਬਖੂਬੀ ਆਪਣੀ ਜਿਹੜੇ ਵਿਚਾਰ ਆ ਖੁੱਲ੍ਹ ਕੇ ਲਿਖਦੇ ਆ, ਤੇ ਇਸੇ ਕਰਕੇ ਮੈਨੂੰ ਬੁੱਧ ਸਿੰਘ ਨੀਲੋਂ ਦੀਆਂ ਸਾਰੀਆਂ ਦੀਆਂ ਸਾਰੀਆਂ ਰਚਨਾਵਾਂ ਜਿਹੜੀਆਂ ਉਹ ਬਹੁਤ ਪਸੰਦ ਨੇ, ਬਹੁਤ ਦਿਲ ਨੂੰ ਟੁੰਬਦੀਆਂ ਨੇ ਔਰ ਬਹੁਤ ਸਟੀਕ ਉਹਨਾਂ ਦੇ ਵਿਅੰਗ ਹੁੰਦੇ ਨੇ। ਸੋ ਅੱਜ ਦੇ ਇਸ ਸ਼ੁਭ ਦਿਨ ਦੇ ਉੱਤੇ ਵੀ ਉਹਨਾਂ ਦਾ ਲਿਖਿਆ ਹੋਇਆ ਇਹ ਜਿਹੜਾ ਮਿਡਲ ਹੈ, ਗਣਤੰਤਰ ਦਿਵਸ ਤੋਂ ਵੋਟਤੰਤਰ, ਭੀੜਤੰਤਰ ਤੇ ਡਾਂਗਤੰਤਰ ਤੱਕ ਤੱਕ ਦਾ ਸਫ਼ਰ ਅਸੀਂ ਤੁਹਾਡੀ ਸੇਵਾ 'ਚ ਕਰ ਰਹੇ ਹਾਂ ਪੇਸ਼। ਬੁੱਧ ਸਿੰਘ ਨੀਲੋਂ ਲਿਖਦੇ ਨੇ ਕਿ ਅੱਜ ਦੇਸ਼ ਵਿੱਚ ਗਣਤੰਤਰ ਦਿਵਸ ਮਨਾਇਆ ਜਾਏਗਾ। ਇਸ ਦਿਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦਾ ਸੰਵਿਧਾਨ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਣਾਇਆ ਸੀ। ਉਹਨਾਂ ਨੇ ਇਸ ਸੰਵਿਧਾਨ ਦੇ ਵਿੱਚ ਆਮ ਲੋਕਾਂ ਦੇ ਹੱਕਾਂ ਦੀ ਰਾਖੀ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਬਣਾਏ ਸਨ, ਤਾਂ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਲੋਕ ਪੜ੍ਹ ਲਿਖ ਨਹੀਂ ਸਨ ਸਕੇ ਉਹਨਾਂ ਨੂੰ ਵੀ ਸਿੱਖਿਆ ਮਿਲੇ, ਰੁਜ਼ਗਾਰ ਮਿਲੇ, ਇਸ ਰੁਜ਼ਗਾਰ ਦੇ ਨਾਲ ਉਹ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ। ਸੰਵਿਧਾਨ ਦੇ ਵਿੱਚ ਮਨੁੱਖੀ ਅਧਿਕਾਰ ਦਿੱਤੇ ਗਏ ਸਨ, ਜਿਸ ਵਿੱਚ ਬੋਲਣ ਦੀ, ਲਿਖਣ ਦੀ ਆਜ਼ਾਦੀ ਸੀ। ਇਸ ਆਜ਼ਾਦੀ ਨੂੰ ਮੰਨਦਿਆਂ ਬਹੁਤ ਸਾਰੀਆਂ ਕਿਤਾਬਾਂ ਤੇ ਭਾਸ਼ਣ ਸਾਡੇ ਇਤਿਹਾਸ ਦਾ ਹਿੱਸਾ ਬਣੇ ਹਨ। ਪਰ ਜਦੋਂ ਤੋਂ ਦਾ ਦੇਸ਼ ਭਾਰਤੀ ਜਨਤਾ ਪਾਰਟੀ ਦੇ ਹਵਾਲੇ ਹੋਇਆ ਹੈ, ਸਭ ਕੁਝ ਹੌਲੀ-ਹੌਲੀ ਖਤਮ ਹੋ ਰਿਹਾ ਹੈ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਇਹ ਵੱਖ-ਵੱਖ ਪੜਾਵਾਂ ਚੋਂ ਨਿਕਲਦਾ ਹੋਇਆ ਅੱਜ ਛਿਹੱਤਰਵਾਂ ਗਣਤੰਤਰ ਜਿਹੜਾ ਦਿਵਸ ਆ ਉਹ ਮਨਾ ਰਿਹਾ ਹੈ। ਆਜ਼ਾਦੀ ਦੀ ਲੜਾਈ ਲੜਦਿਆਂ ਉਹਨਾਂ ਯੋਧਿਆਂ ਸੂਰਬੀਰਾਂ ਨੇ ਇਹ ਸੋਚਿਆ ਵੀ ਨਹੀਂ ਹੋਣਾ ਕਿ ਅੱਜ ਦਾ ਦੇਸ਼ ਜਿਹੜਾ ਨਜ਼ਰ ਆ ਰਿਹਾ ਹੈ, ਜੋ ਕੁਝ ਅੱਜ ਹੰਢਾ ਰਿਹਾ ਹੈ, ਉਹ ਉਹਨਾਂ ਨੇ ਕਦੇ ਚਿਤਵਿਆ ਵੀ ਨਹੀਂ ਹੋਣਾ। ਉਹ ਤਾਂ ਭਾਰਤ ਮਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਆਪਣੇ ਘਰ-ਬਾਰਾਂ ਨੂੰ ਛੱਡ ਕੇ, ਤਿਆਗ ਕੇ ਅੰਗਰੇਜ਼ ਹਕੂਮਤ ਦੇ ਵਿਰੁੱਧ ਖੜ੍ਹੇ ਹੋ ਗਏ ਸਨ। ਉਹਨਾਂ ਨੇ ਲਾਠੀਆਂ ਵੀ ਖਾਧੀਆਂ, ਜੇਲ੍ਹਾਂ ਵੀ ਭੁਗਤੀਆਂ, ਫਾਂਸੀਆਂ ਵੀ ਚੁੰਮੀਆਂ, ਜ਼ਮੀਨਾਂ ਤੇ ਜਾਇਦਾਦਾਂ ਵੀ ਕੁਰਕ ਕਰਵਾਈਆਂ ਤੇ ਫਾਂਸੀਆਂ ਦੇ ਰੱਸਿਆਂ ਨੂੰ ਚੁੰਮ-ਚੁੰਮ ਕੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ। ਕਾਲੇ ਪਾਣੀਆਂ ਦਾ ਪਾਣੀ ਵੀ ਪੀਤਾ। ਆਜ਼ਾਦੀ ਦੇ ਇਹਨਾਂ ਪਰਵਾਨਿਆਂ ਨੇ ਕਦੇ ਗੀਤ ਗਾਇਆ ਸੀ, ਮੇਰਾ ਰੰਗ ਦੇ ਬਸੰਤੀ ਚੋਲਾ। ਉਹਨਾਂ ਦਾ ਚੋਲਾ ਤਾਂ ਉਹ ਲੋਕ ਰੰਗ ਗਏ ਜਿਨ੍ਹਾਂ ਨੇ ਕਦੀ ਆਜ਼ਾਦੀ ਦੇ ਸੰਘਰਸ਼ ਵਿੱਚ ਪੈਰ ਵੀ ਨਹੀਂ ਸੀ ਪਾਇਆ। ਦੇਸ਼ ਦੀ ਆਜ਼ਾਦੀ ਦਾ ਸੰਘਰਸ਼ ਜਿੱਥੇ ਭਾਰਤ ਵਿੱਚ ਸ਼ੁਰੂ ਹੋਇਆ, ਉੱਥੇ ਹੀ ਇਹ ਵਿਦੇਸ਼ਾਂ ਦੀ ਧਰਤੀ ਤੋਂ ਵੀ ਸ਼ੁਰੂ ਹੋ ਗਿਆ ਸੀ, ਜਿਸ ਨੂੰ ਭਾਰਤੀ ਲੋਕ ਬਿਨਾਂ ਦੇਸ਼ ਦਾ ਨਾਂ ਜਾਣਿਆ ਵਲਾਇਤ ਕਹਿੰਦੇ ਹੁੰਦੇ ਸਨ।
ਗਦਰੀ ਬਾਬਿਆਂ ਨੇ Punjab ਵਿੱਚ ਆ ਕੇ ਗਦਰ ਮਚਾ ਦਿੱਤਾ ਸੀ। ਅੰਗਰੇਜ਼ ਹਕੂਮਤ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਹਕੂਮਤ ਦੀਆਂ ਰਾਤਾਂ ਦੀ ਨੀਂਦ ਇਹਨਾਂ ਗਦਰੀ ਬਾਬਿਆਂ ਨੇ ਉਡਾ ਦਿੱਤੀ ਸੀ। ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਛੋਟੀ ਉਮਰ ਦਾ ਫਾਂਸੀ ਲੱਗਣ ਵਾਲਾ ਯੋਧਾ ਕਰਤਾਰ ਸਿੰਘ ਸਰਾਭਾ ਹੈ, ਜਿਹੜਾ ਪੜ੍ਹਨ ਤਾਂ ਅਮਰੀਕਾ ਗਿਆ ਸੀ, ਪਰ ਉੱਥੋਂ ਗਦਰੀ ਬਾਬਿਆਂ ਨੇ ਅਜਿਹੀ ਗੁੜ੍ਹਤੀ ਦਿੱਤੀ ਕਿ ਉਹ Punjab ਆ ਕੇ ਦੇਸ਼ ਦੀ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਕੁੱਦ ਪਿਆ। ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਸ਼ਹੀਦ ਆਜ਼ਮ ਭਗਤ ਸਿੰਘ ਆਪਣੇ ਸਾਥੀਆਂ ਦੇ ਨਾਲ ਆਜ਼ਾਦੀ ਦੇ ਸੰਘਰਸ਼ ਵਿੱਚ ਠਿੱਲ ਪਏ ਸਨ। ਉਹਨਾਂ ਦੇਸ਼ ਦੇ ਨੌਜਵਾਨਾਂ ਨੂੰ ਇਕੱਤਰ ਕਰਕੇ ਭਾਰਤ ਨੌਜਵਾਨ ਸਭਾ ਬਣਾਈ ਅਤੇ ਉਹਨਾਂ ਨੇ ਆਪਣੀਆਂ ਗਤੀਵਿਧੀਆਂ ਤੇ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ। ਕਦੇ ਉਹ ਐਕਸ਼ਨ ਕਰਦੇ, ਕਦੇ ਉਹ ਹਥਿਆਰਾਂ ਨੂੰ ਹਾਸਲ ਕਰਨ ਲਈ ਸਰਕਾਰੀ ਖਜ਼ਾਨੇ ਦੀ ਲੁੱਟਮਾਰ ਕਰਦੇ, ਕਦੇ ਉਹ ਫੜੇ ਜਾਂਦੇ, ਤਸ਼ੱਦਦ ਸਹਿੰਦੇ ਤੇ ਅਖੀਰ ਫਾਂਸੀਆਂ ਤੇ ਲਟਕ ਗਏ। ਦੇਸ਼ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਯੋਧਿਆਂ ਦਾ ਨਾਂ ਸਿਰਫ ਕਿਤਾਬਾਂ 'ਚ ਹੀ ਰਹਿ ਗਿਆ ਤੇ ਪ੍ਰਚਾਰ ਇਹ ਕੀਤਾ ਗਿਆ ਕਿ ਆਜ਼ਾਦੀ ਦੀ ਜਿਹੜੀ ਲੜਾਈ ਆ ਉਹ ਗਾਂਧੀ ਦੇ ਚਰਖੇ ਨਾਲ ਹੀ ਆਈ ਹੈ। ਇਹ ਇੱਕ ਇਹੋ ਜਿਹੀ ਹੋਣੀ ਹੈ ਜਿਹੜੀ ਸਾਡੇ ਸਮਿਆਂ ਦੇ ਵਿੱਚ ਉਹ ਇਤਿਹਾਸ ਵਾਪਰੇ ਨੇ ਜਿਸ ਦਾ ਜੋ ਸਾਨੂੰ ਪੜ੍ਹਾਏ ਤੇ ਸਿਖਾਏ ਗਏ ਨੇ। ਆਓ ਤੁਹਾਨੂੰ ਹੁਣ ਵਰਤਮਾਨ ਦੀ ਸਥਿਤੀ ਵੱਲ ਵੀ ਲੈ ਕੇ ਚੱਲੀਏ, ਉਹਦਾ ਹਾਲ ਵੀ ਦੱਸੀਏ। ਜਦੋਂ ਤੋਂ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੀ ਵਾਗਡੋਰ ਸੰਭਾਲੀ ਹੈ ਤਾਂ ਉਹਨਾਂ ਨੇ ਨਾਅਰਾ ਦਿੱਤਾ ਹੈ ਕਿ ਦੇਸ਼ ਯਾਨੀ ਕਿ ਅੱਜ ਯਾਨੀ ਕਿ ਵੀਹ ਸੌ ਚੌਦਾਂ ਨੂੰ ਹੀ ਆਜ਼ਾਦ ਹੋਇਆ ਹੈ, ਜਦ ਕਿ ਸੱਚ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਉਹਦੀਆਂ ਸਹਿਯੋਗੀ ਪਾਰਟੀਆਂ ਦਾ ਦੇਸ਼ ਦੀ ਆਜ਼ਾਦੀ ਵਿੱਚ ਮਾਸਾ ਭੋਰਾ ਵੀ ਹਿੱਸਾ ਨਹੀਂ ਸੀ। ਦੇਸ਼ ਦੀਆਂ ਸਿਆਸੀ ਪਾਰਟੀਆਂ ਨੇ ਭਾਰਤੀ ਲੋਕਾਂ ਨੂੰ ਕੇਵਲ ਵੋਟਰ ਬਣਾ ਕੇ ਵਰਤਿਆ ਤੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਨਾਅਰੇ ਦੇ ਕੇ ਰਜਾਈ ਰੱਖਿਆ। ਭਾਰਤੀ ਜਨਤਾ ਪਾਰਟੀ ਦੀ ਹਕੂਮਤ ਵੇਲੇ ਹੀ ਲੋਕਤੰਤਰ ਭੀੜਤੰਤਰ ਬਣਨਾ ਸ਼ੁਰੂ ਹੋਇਆ ਸੀ। ਇਹ ਭੀੜ ਕਦੇ ਵੀ ਕਿਤੇ ਵੀ ਹਿੰਸਕ ਹੋ ਜਾਂਦੀ ਹੈ ਤੇ ਤੁਹਾਡੇ ਘਰਾਂ ਦੇ ਚੁੱਲ੍ਹਿਆਂ ਤੱਕ ਵੀ ਪਹੁੰਚ ਜਾਂਦੀ ਹੈ। ਲਵ ਜਿਹਾਦ ਦੇ ਨਾਂ ਹੇਠ ਜਿਸ ਤਰ੍ਹਾਂ ਦਾ ਤਾਂਡਵ ਨਾਚ ਹਿੰਦੂਤਵੀ ਗੁੰਡਿਆਂ ਨੇ ਮੁਸਲਮਾਨ ਭਾਈਚਾਰੇ ਦੇ ਨਾਲ ਕੀਤਾ, ਉਹ ਕਦੇ ਵੀ ਪਹਿਲਾਂ ਨਹੀਂ ਸੀ ਹੋਇਆ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਉਹਨਾਂ ਅਦਾਰਿਆਂ ਨੂੰ ਇੱਕ ਵਿਅਕਤੀ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਤੇ ਦੂਜੇ ਪਾਸੇ ਵਰਲਡ ਬੈਂਕ ਤੋਂ ਕਰਜ਼ਾ ਲੈ ਲੈ ਕੇ ਦੇਸ਼ ਨੂੰ ਕਰਜ਼ਾਈ ਬਣਾ ਦਿੱਤਾ। ਇਸ ਸਮੇਂ ਹਰ ਵਿਅਕਤੀ ਦੇ ਸਿਰ ਇੱਕ ਕਰੋੜ ਸੱਠ ਲੱਖ ਦੇ ਕਰਜ਼ੇ ਹਨ। ਦੇਸ਼ ਦੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਆਪਣੇ ਮਗਰ ਲਾਈ ਰੱਖਿਆ ਹੈ। ਇਸ ਸਮੇਂ ਹਾਲਾਤ ਦਿਨੋਂ ਦਿਨ ਬਦ ਤੋਂ ਬਦਤਰ ਹੋ ਜਾਂਦੇ ਜਾ ਰਹੇ ਹਨ। ਭਾਰਤੀ ਜਨਤਾ ਪਾਰਟੀ ਹੁਣ ਦੇਸ਼ ਨੂੰ ਇੱਕ ਰਾਸ਼ਟਰ ਇੱਕ ਚੋਣ ਅਧੀਨ ਲਿਆਉਣ ਲਈ ਹਰ ਤਰ੍ਹਾਂ ਦੇ ਹੱਥਕੰਡੇ ਵਰਤ ਰਹੀ ਹੈ। ਇਸ ਲਈ ਉਹ ਡਾਂਗਤੰਤਰ ਵੀ ਅਪਣਾ ਰਹੀ ਹੈ। ਭਾਰਤੀ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਬੋਲਣ ਦੀ ਆਜ਼ਾਦੀ ਤੇ ਪਾਬੰਦੀ ਲੱਗੀ ਹੈ। ਪਿਛਲੇ ਸਮਿਆਂ ਵਿੱਚ ਬੋਲਣ ਵਾਲਿਆਂ ਨੂੰ ਜੇਲ੍ਹਾਂ ਦੀ ਹਵਾ ਖਾਣੀ ਪਈ ਹੈ। ਮੀਡੀਆ ਤੇ ਛਾਪੇ ਪਏ ਹਨ ਤੇ ਉਹਨਾਂ ਦੇ ਦਫ਼ਤਰਾਂ ਨੂੰ ਸੀਲ ਕੀਤਾ ਗਿਆ ਹੈ, ਕਿਉਂਕਿ ਉਹ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਨਸ਼ਰ ਕਰਦੇ ਸਨ। ਲੋਕਤੰਤਰ ਦੇ ਚਾਰ ਥੰਮ੍ਹ ਹੁੰਦੇ ਹਨ: ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਇਹਨਾਂ ਉੱਪਰ ਤਿੱਖੀ ਤੇ ਪੈਣੀ ਨਜ਼ਰ ਰੱਖਣ ਲਈ ਚੌਥਾ ਥੰਮ੍ਹ ਮੀਡੀਆ ਹੁੰਦਾ ਹੈ। ਭਾਰਤੀ ਜਨਤਾ ਪਾਰਟੀ ਦੇ ਡਾਂਗਤੰਤਰ ਨੇ ਮੀਡੀਆ ਨੂੰ ਗੋਦੀ ਮੀਡੀਆ ਬਣਾ ਦਿੱਤਾ ਹੈ। ਗਣਤੰਤਰ ਦਿਵਸ ਦੇ ਮੌਕੇ ਤੇ ਅੱਜ ਭਾਰਤ ਦੀ ਰਾਸ਼ਟਰਪਤੀ ਲਾਲ ਕਿਲ੍ਹੇ ਉੱਪਰ ਤਿਰੰਗਾ ਲਹਿਰਾਏਗੀ ਤੇ ਭਾਰਤ ਦੇ ਲੋਕਾਂ ਨੂੰ ਆਪਣੀ ਸਰਕਾਰ ਦੀਆਂ ਉਪਲਬਧੀਆਂ ਦੱਸੇਗੀ, ਪਰ ਉਹ ਇਹ ਨਹੀਂ ਦੱਸੇਗੀ ਕਿ ਉਹਨਾਂ ਦੇ ਸਮਿਆਂ ਦੇ ਵਿੱਚ ਕੀ ਕੁਝ ਹੋਇਆ ਹੈ, ਕਿ ਉਹ ਕਿਵੇਂ ਚੁੱਪਚਾਪ ਬੈਠ ਕੇ ਤਮਾਸ਼ਾ ਹੀ ਵੇਖਦੇ ਰਹੇ ਹਨ। ਗਣਤੰਤਰ ਦਿਵਸ ਮੌਕੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਸ਼ਹਿਰਾਂ ਵਿੱਚ ਹਰ ਕੋਈ ਇਹਦੇ ਗੁਣਗਾਨ ਕਰੇਗਾ, ਪਰ ਕੋਈ ਇਹ ਨਹੀਂ ਦੱਸੇਗਾ ਕਿ ਗਣਤੰਤਰ ਦਿਵਸ ਅੱਜ ਕਿਉਂ ਰੋ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੇ ਜਦੋਂ ਦਾ ਇੱਕ ਰਾਸ਼ਟਰ ਇੱਕ ਚੋਣ ਬਣਾਉਣ ਦਾ ਇਰਾਦਾ ਬਣਾਇਆ ਹੈ, ਭਾਰਤੀ ਲੋਕਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਤੇ ਦੂਜੇ ਪਾਸੇ ਦੇਸ਼ ਦੀ ਜੀ ਡੀ ਪੀ ਦਿਨੋਂ ਦਿਨ ਥੱਲੇ ਜਾ ਰਹੀ ਹੈ। ਹਾਲਾਤ ਇਹ ਬਣ ਗਏ ਨੇ ਕਿ ਅਮਰੀਕੀ ਡਾਲਰ ਦੇ ਮੁਕਾਬਲੇ ਰੁਪਈਆ ਸਤਾਸੀ ਰੁਪਈਏ ਹੋ ਗਿਆ ਹੈ ਤੇ ਭਵਿੱਖ ਵਿੱਚ ਇਹ ਡੇਢ ਸੌ ਰੁਪਈਏ ਤੱਕ ਜਾਣ ਦੀ ਸੰਭਾਵਨਾ ਵੀ ਆਰਥਿਕ ਮਾਹਰਾਂ ਨੇ ਜ਼ਾਹਰ ਕੀਤੀ ਹੋਈ ਹੈ। ਗਣਤੰਤਰ ਦਿਵਸ ਦੇ ਮੌਕੇ ਤੇ ਇਹ ਕੋਈ ਨਹੀਂ ਦੱਸੇਗਾ ਕਿ ਵਿਕਾਸ ਦੇ ਨਾਂ ਤੇ ਦੇਸ਼ ਦਾ ਕਿੰਨਾ ਕੁ ਵਿਨਾਸ਼ ਹੋਇਆ ਹੈ ਤੇ ਕਿੰਨੇ ਕੁ ਪੁਲ ਟੁੱਟੇ ਹਨ, ਕਿੰਨੇ ਕੁ ਨੌਜਵਾਨਾਂ ਨੇ ਆਪਣੀਆਂ ਜਾਨਾਂ ਗਵਾਈਆਂ ਹਨ। ਇਸ ਮੌਕੇ ਕੋਈ ਨਹੀਂ ਦੱਸੇਗਾ ਕਿ ਛਪੰਜਾ ਇੰਚ ਦੀ ਛਾਤੀ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਚੀਨ ਤੋਂ ਕਿਉਂ ਡਰਦਾ ਫਿਰਦਾ ਹੈ, ਦੇਸ਼ ਵਿੱਚ ਚੱਲ ਰਹੀਆਂ ਯੋਜਨਾਵਾਂ ਕਿਉਂ ਲੜਖੜਾ ਰਹੀਆਂ ਹਨ, ਕਾਂਗਰਸ ਦੀ ਸਰਕਾਰ ਵੇਲੇ ਸ਼ੁਰੂ ਕੀਤੀ ਗਈ ਮਿਡ ਡੇ ਮੀਲ ਯੋਜਨਾ ਯੋਜਨਾ ਕਿਉਂ ਬੰਦ ਹੋਣ ਦੇ ਕਿਨਾਰੇ ਤੇ ਪਹੁੰਚ ਗਈ ਹੈ। ਗਣਤੰਤਰ ਦਿਵਸ ਮੌਕੇ ਦੇਸ਼ ਦੇ ਲੋਕ ਇੱਕ ਦੂਜੇ ਨੂੰ ਵਧਾਈਆਂ ਤਾਂ ਦੇਣਗੇ, ਪਰ ਉਹ ਇਹ ਨਹੀਂ ਦੱਸਣਗੇ ਕਿ ਉਹਨਾਂ ਦੀ ਹਿੱਸੇ ਦਾ ਚੈਨ ਕੌਣ ਖੋਹ ਕੇ ਲੈ ਗਿਆ ਹੈ। ਭਾਰਤੀ ਲੋਕਾਂ ਨੂੰ ਪਿਛਲੇ ਦਹਾਕੇ ਤੋਂ ਡਰ ਦੀ ਗੁੜ੍ਹਤੀ ਦਿੱਤੀ ਜਾ ਰਹੀ ਹੈ ਤੇ ਹਰ ਭਾਰਤੀ ਡਰ ਦੀ ਜ਼ਿੰਦਗੀ ਜਿਊਣ ਦੇ ਜਿਊਣ ਦਾ ਜਿਉਂਦਾ ਦਿਨ ਕੱਟੀ ਕਰ ਰਿਹਾ ਹੈ। ਗਣਤੰਤਰ ਦਿਵਸ ਦੇ ਮੌਕੇ ਤੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਪਰ ਭਾਰਤੀ ਸਰਕਾਰ ਇਸ ਸੰਵਿਧਾਨ ਨੂੰ ਖਤਮ ਕਰਨ ਲਈ ਲਗਾਤਾਰ ਚੋਰ ਮੋਰੀਆਂ ਰਾਹੀਂ ਅਜਿਹੀਆਂ ਨੀਤੀਆਂ ਲਿਆ ਰਹੀ ਹੈ ਕਿ ਇੱਕ ਦਿਨ ਉਹ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਪੂਰਾ ਕਰ ਸਕਣ। ਗਣਤੰਤਰ ਦਿਵਸ ਮੌਕੇ ਸੰਵਿਧਾਨ ਸੰਬੰਧੀ ਵੱਡੀਆਂ ਵੱਡੀਆਂ ਗੱਲਾਂ ਹੋਣਗੀਆਂ, ਲੱਛੇਦਾਰ ਭਾਸ਼ਣ ਹੋਣਗੇ ਤੇ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਉਹ ਇਸ ਨੂੰ ਬਚਾਉਣ ਦੀਆਂ ਵੀ ਗੱਲਾਂ ਕਰਨਗੇ। ਗਣਤੰਤਰ ਦਿਵਸ ਮੌਕੇ ਇਹ ਨਹੀਂ ਦੱਸਿਆ ਜਾਵੇਗਾ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਸੁਪਨਿਆਂ ਨੂੰ ਕਿਵੇਂ ਖਤਮ ਕਰ ਰਹੀ ਹੈ, ਖਾ ਰਹੀ ਹੈ। ਗਣਤੰਤਰਤਾ ਦਿਵਸ ਭਾਵੇਂ ਸੰਵਿਧਾਨ ਦੇ ਲਾਗੂ ਹੋਣ ਦਾ ਦਿਨ ਹੈ, ਜਿਸ ਨੂੰ ਸਾਰਾ ਦੇਸ਼ ਸਜਦਾ ਵੀ ਕਰਦਾ ਹੈ, ਤੇ ਅੱਜ ਦੇ ਦਿਨ ਦੇਸ਼ ਵਿੱਚ ਸੰਵਿਧਾਨ ਦੀਆਂ ਗੱਲਾਂ ਵੀ ਹੋਣਗੀਆਂ, ਪਰ ਆਮ ਮਨੁੱਖ ਦੀ ਜ਼ਿੰਦਗੀ ਦਿਨੋਂ ਦਿਨ ਕਿਉਂ ਗਰਕ ਹੁੰਦੀ ਜਾ ਰਹੀ ਹੈ।
ਇਸ ਬਾਰੇ ਕੋਈ ਗੱਲ ਨਹੀਂ ਕਰੇਗਾ। ਗਣਤੰਤਰ ਦਿਵਸ ਮੁਬਾਰਕ ਹੋਏ। ਇਹ ਸੀ ਜੀ ਬੁੱਧ ਸਿੰਘ ਨੀਲੋ ਦਾ ਮਿਡਲ, ਗਣਤੰਤਰ ਦਿਵਸ ਤੋਂ ਵੋਟਤੰਤਰ, ਭੀੜਤੰਤਰ ਤੇ ਡਾਂਗਤੰਤਰ ਤੱਕ ਦਾ ਸਫ਼ਰ, ਜਿਹੜਾ ਅਸੀਂ ਤੁਹਾਡੀ ਸੇਵਾ 'ਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।